ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਇਹ ਖਬਰ ਉਹਨਾਂ ਲੋਕਾਂ ਨੂੰ ਸੁਚੇਤ ਕਰਨ ਦੇ ਵਾਸਤੇ ਬਣਾਈ ਗਈ ਹੈ ਤਾਂ ਕਿ ਲੋਕ ਜਿਹੜੇ ਕਿ ਲਗਾਤਾਰ ਦੇਖਿਆ ਜਾਂਦਾ ਕਿ ਜਦੋਂ ਕੋਈ ਇੱਕ ਗੱਲ ਕੋਈ ਬੰਦਾ ਕਰਦਾ ਤਾਂ ਉਸਦੇ ਪਿੱਛੇ ਲੋਕ ਅਨੇਕਾਂ ਲੱਗ ਜਾਂਦੇ ਨੇ, ਪਰ ਉਸ ਚੀਜ਼ ਦੇ ਬਾਰੇ ਜਾਣਕਾਰੀ ਹਾਸਲ ਪਹਿਲਾਂ ਨਹੀਂ ਕਰਦੇ। ਹਾਲ ਦੇ ਵਿੱਚ ਇੱਕ ਟ੍ਰੈਂਡਿੰਗ ਚੱਲ ਰਿਹਾ Gemini app, ਜਿਸ ਦੇ ਵਿੱਚ ਲੋਕਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਥ੍ਰੀ ਡੀ ਫੋਟੋਜ਼ ਬਣਾਈਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤਾ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਨੂੰ ਲੈ ਕੇ ਹੁਣ ਪੰਜਾਬ ਪੁਲਿਸ ਦੇ ਵੱਲੋਂ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਐਪ ਤੁਹਾਨੂੰ ਲੱਗਦਾ ਕਿ ਕੁਝ ਸਮੇਂ ਬਾਅਦ ਤੁਸੀਂ ਫੋਟੋਆਂ ਬਣਾ ਲੈਂਦੇ ਹੋ ਤਾਂ ਤੁਹਾਨੂੰ ਚੰਗੀਆਂ ਤਸਵੀਰਾਂ ਲੱਗਦੀਆਂ ਨੇ, ਪਰ ਇਹ ਤੁਹਾਡੇ ਨਾਲ ਕਿਸੇ ਵਕਤ ਵੀ ਕੋਈ ਵੱਡਾ ਧੋਖਾ ਹੋ ਸਕਦਾ ਹੈ। ਜੀ ਹਾਂ, ਦੱਸਿਆ ਜਾ ਰਿਹਾ ਕਿ ਤੁਹਾਡਾ ਪਰਸਨਲ ਡਾਟਾ ਵੀ ਲੀਕ ਹੋ ਸਕਦਾ ਹੈ, ਕਿਉਂਕਿ ਤੁਹਾਨੂੰ ਵੀ ਪਤਾ ਕਿ ਵੱਡੇ ਤੋਂ ਵੱਡੇ ਜਿਹੜੇ ਹੈਕਰ ਬੈਠੇ ਨੇ। ਇਸ ਤੋਂ ਇਲਾਵਾ ਲੋਕਾਂ ਦੇ ਵੱਲੋਂ ਤੁਹਾਡੀਆਂ ਫੋਟੋਆਂ ਨੂੰ ਲੈ ਕੇ ਜਿਹੜਾ ਕਿ ਗਲਤ ਤਰੀਕੇ ਦੇ ਨਾਲ ਐਡਿਟ ਕਰਕੇ ਲੋਕਾਂ ਦੇ ਨਾਲ ਧੋਖਾਧੜੀ ਕੀਤੀ ਜਾਂਦੀ ਹੈ, ਲੋਕਾਂ ਤੋਂ ਫਿਰੌਤੀਆਂ ਤੱਕ ਮੰਗੀਆਂ ਜਾਂਦੀਆਂ ਨੇ, ਤਾਂ ਬਹੁਤ ਕੁਝ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਤੇ ਕੀਤਾ ਜਾ ਰਿਹਾ ਹੈ। ਤਾਂ ਹੁਣ ਦੇਖਿਆ ਜਾ ਰਿਹਾ ਕਿ Google ਐਪ ਦੇ ਜ਼ਰੀਏ ਲੋਕਾਂ ਦੇ ਵੱਲੋਂ ਇਹਨਾਂ ਥ੍ਰੀ ਡੀ ਫੋਟੋਜ਼ ਨੂੰ ਬਣਾਇਆ ਜਾ ਰਿਹਾ, ਸੋਸ਼ਲ ਮੀਡੀਆ ਦੇ ਉੱਤੇ ਪਾਇਆ ਜਾ ਰਿਹਾ, ਜਿਹਨੂੰ ਲੈ ਕੇ ਜਲੰਧਰ ਦਿਹਾਤੀ ਪੁਲਿਸ ਦੇ ਵੱਲੋਂ ਇੱਕ ਵੀਡੀਓ ਸਾਂਝਾ ਕੀਤਾ ਗਿਆ ਤੇ ਲੋਕਾਂ ਨੂੰ ਸੁਚੇਤ ਕੀਤਾ ਗਿਆ ਕਿ ਇਸ ਐਪ ਦੇ ਜ਼ਰੀਏ ਫੋਟੋਆਂ ਨਾ ਬਣਾਈਆਂ ਜਾਣ, ਇਸ ਦੇ ਨਾਲ ਤੁਹਾਡੇ ਨਾਲ ਕੋਈ ਵੀ ਵੱਡਾ ਧੋਖਾ ਹੋ ਸਕਦਾ। ਦੇਖੋ ਇਹ ਵੀਡੀਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਜੈ ਹਿੰਦ। ਅੱਜ ਜਲੰਧਰ ਦਿਹਾਤੀ ਪੁਲਿਸ ਵੱਲੋਂ ਤੁਹਾਨੂੰ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਦੇਣ ਆਈ ਹਾਂ। ਅੱਜ ਦੇ ਟਾਈਮ ਦੇ ਵਿੱਚ ਇੱਕ ਟ੍ਰੈਂਡਿੰਗ ਦੇ ਵਿੱਚ ਬਹੁਤ ਜ਼ਿਆਦਾ ਐਪ ਹੈ Gemini app, ਜਿਹੜੀ Google ਦੀ ਇੱਕ ਐਪ ਹੈ, ਜਿਸ ਵਿੱਚ ਕਿ ਤੁਸੀਂ ਆਪਣੀ ਫੋਟੋ ਥ੍ਰੀ ਡੀ ਕਰਨ ਲਈ ਉਹਨੂੰ ਯੂਜ਼ ਕਰਦੇ ਆ ਔਰ Google Gemini app ਦੇ ਟਰਮ ਐਂਡ ਕੰਡੀਸ਼ਨ 'ਚ ਲਿਖਿਆ ਵੀ ਕਿ ਉਹ ਤੁਹਾਡੀ ਫੋਟੋ ਟ੍ਰੇਨਿੰਗ ਪਰਪਸ ਲਈ ਯੂਜ਼ ਕਰ ਸਕਦੇ ਆ। ਸੋ ਤੁਹਾਡੀ ਫੋਟੋ ਦਾ ਗਲਤ ਯੂਜ਼ ਹੋ ਸਕਦਾ ਹੈ, ਤੁਹਾਡੇ ਨਾਲ ਸਾਈਬਰ ਕ੍ਰਾਈਮ ਹੋ ਸਕਦਾ ਹੈ, ਤੁਹਾਡੇ ਨਾਲ ਫਰਾਡ ਹੋ ਸਕਦਾ ਹੈ। ਸੋ ਕੋਈ ਵੀ ਵਿਅਕਤੀ ਆਪਣੀ ਫੋਟੋ ਥ੍ਰੀ ਡੀ ਬਣਾਉਣ ਲਈ Gemini app ਦਾ ਯੂਜ਼ ਨਾ ਕਰੋ।
ਖੈਰ, ਵੀਡੀਓ ਤੁਸੀਂ ਦੇਖ ਹੀ ਲਈ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਬੜੀ ਹੋੜ ਲੱਗੀ ਹੋਈ ਹੈ ਕਿ ਉਹਨਾਂ ਦੇ ਵੱਲੋਂ Gemini app ਦੀ ਵਰਤੋਂ ਕਰਕੇ ਵੱਖ-ਵੱਖ ਥ੍ਰੀ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਥ੍ਰੀ ਡੀ ਜਿਹੜੀ ਕਿ ਫੋਟੋਆਂ ਬਣਾਈਆਂ ਜਾ ਰਹੀਆਂ ਨੇ। ਤਾਂ ਹੁਣ ਲੋਕ ਸੁਚੇਤ ਹੋ ਜਾਣ ਅਤੇ ਅਜਿਹੇ ਐਪਾਂ ਦੀ ਵਰਤੋਂ ਨਾ ਕਰਨ, ਕਿਉਂਕਿ ਇਹ ਐਪ ਬਾਅਦ ਦੇ ਵਿੱਚ ਤੁਹਾਡਾ ਜੋ ਪਰਸਨਲ ਡਾਟਾ ਉਸ ਦੇ ਨਾਲ ਕੋਈ ਵੀ ਛੇੜਛਾੜ ਹੋ ਸਕਦੀ ਹੈ। Bureau report, Azad Soch.